ਸੁਣਨ ਤੋਂ ਬਾਅਦ ਹੀ ਮੰਨੀਏ ਦੀ ਚਾਰ ਪੌੜੀ ਬਾਬਾ ਜੀ ਨੇ ਰੱਖਿਆ। ਅਸਲ 'ਚ ਮੈਂ ਸਿਰਫ ਇੰਨੀ ਗੱਲ ਕਵਾਂ, ਸੁਣਨਾ ਵੀ ਬਹੁਤ ਵੱਡੀ ਭਗਤੀ ਹੈ, ਕਿਉਂਕਿ ਸੁਣਨ ਤੋਂ ਬਾਅਦ ਹੀ ਕਿਸੇ ਗੱਲ ਨੂੰ ਮੰਨਿਆ ਜਾਂਦਾ ਹੈ। ਜੇ ਸੁਣੇਗਾ ਹੀ ਨਹੀਂ ਤੇ ਬਾਬਾ ਜੀ ਕਹਿੰਦੇ ਨੇ ਮੰਨੇਗਾ ਕਿਵੇਂ? ਹੁਣ ਇਹ ਸੁਣਨਾ ਕੋਈ ਆਮ ਸੁਣਨਾ ਨਹੀਂ। ਜਿਹੜੀ ਸੁਣਨ ਦੀ ਗੱਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਉਹ ਸੁਣਨਾ ਹੈ ਧੁਰ ਅੰਦਰੋਂ ਵਾਹਿਗੁਰੂ ਪ੍ਰਭੂ ਪਰਮੇਸ਼ਰ ਨੂੰ ਸੁਣਨਾ, ਧੁਰ ਅੰਦਰੋਂ ਨਿਰੰਕਾਰ ਵਾਹਿਗੁਰੂ ਜੀ ਨੂੰ ਸੁਣਨਾ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਆਰੰਭਤਾ ਕਰਦੇ ਆ, ਕੀ ਕਹਿੰਦੇ ਨੇ? ਸੁਣਿਆ, ਇਹਨੂੰ ਸੁਣੀਐ ਨਹੀਂ ਪੜ੍ਹਨਾ। ਤੁਸੀਂ ਜ਼ਿਆਦਾਤਰ ਸੁਣੀਏ ਪੜ੍ਹਦੇ ਹੋ ਇਸ ਨੂੰ। ਸੁਣਿਆ ਕੀ ਪੜ੍ਹਨਾ ਜੀ? ਸੁਣਿਆ, ਸੁਣੀਐ ਨਹੀਂ ਪੜ੍ਹਨਾ। ਸਿਹਾਰੀ ਲੱਗੀ ਹੋਈ ਹੈ ਇਸ ਨੂੰ ਨਾਣੇ ਨੂੰ, ਸੁਣੀਐ ਵੀ ਨਹੀਂ ਪੜ੍ਹਨਾ ਇਹਨੂੰ। ਮੈਂ ਉਸ ਦਿਨ ਵੀ ਕਿਹਾ ਸੀ, ਨੰਨੇ 'ਚ ਨਾਣੇ 'ਚ ਫਰਕ ਹੈ। ਤੁਹਾਡੀ ਦੋਵਾਂ ਅਲਫਾਜ਼ਾਂ 'ਚ ਬੋਲਣ 'ਚ ਗਲਤੀ ਹੈ, ਤੁਸੀਂ ਨਾਣੇ ਨੂੰ ਵੀ ਨੰਨਾ ਹੀ ਬੋਲੀ ਜਾਂਦੇ ਹੋ। ਸੁਣੀਐ ਔਰ ਸੁਣੀਐ ਦੋਵਾਂ 'ਚ ਫਰਕ ਹੈ। ਨਾਣਾ ਸ਼ਬਦ ਵਰਤਣਾ ਹੈ, ਕਿਉਂਕਿ ਆਪਣੇ ਥਾਂ ਰੱਖਦਾ ਹੈ ਸ਼ਬਦ ਨੂੰ। ਹੁਣ ਇੱਕ ਸ਼ਬਦ ਨਾਣੇ ਨਾਲ ਆਉਂਦਾ ਹੈ ਪ੍ਰਾਣ, ਹਾਂਜੀ। ਹੁਣ ਅਸਲੀ ਸ਼ਬਦ ਇਹ ਪ੍ਰਾਣ, ਜੇ ਉਹਨੂੰ ਨੰਨੇ ਨਾਲ ਬੋਲਾਂਗੇ ਤੇ ਕੀ ਬਣੇਗਾ? ਉਹ ਪ੍ਰਾਨ। ਪ੍ਰਾਣ ਔਰ ਪ੍ਰਾਨ 'ਚ ਫਰਕ ਹੈ। ਇਸੇ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ, ਮੈਂ ਕਹਿੰਦਾ ਨਾ ਪੰਜਾਬੀ ਚਾਰ ਤੁਕਾਂ ਪੜ੍ਹਨੀਆਂ ਆ ਗਈਆਂ ਤੇ ਗੁਰਬਾਣੀ ਨਹੀਂ ਪੜ੍ਹੀ ਜਾਂਦੀ। ਯਾਦ ਰੱਖਣਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਭਾਵੇਂ ਕਿਸੇ ਵੀ ਲੈਂਗੁਏਜ ਦੇ ਵਿੱਚ ਪੜ੍ਹ ਲਓ, ਇੰਗਲਿਸ਼ 'ਚ ਪੜ੍ਹ ਲਓ, ਹਿੰਦੀ 'ਚ ਪੜ੍ਹ ਲਓ, ਪਰ ਮੁਕੰਮਲ ਸ਼ੁੱਧ ਬਾਣੀ ਸਿਰਫ ਗੁਰਮੁਖੀ ਵਿੱਚ ਹੀ ਪੜ੍ਹੀ ਜਾ ਸਕਦੀ ਹੈ, ਕਿਸੇ ਹੋਰ ਦੇ ਵਿੱਚ ਨਹੀਂ। ਕਿਉਂ? ਕਿਉਂਕਿ ਕਈ ਅਲਫਾਜ਼ ਐਸੇ ਨੇ ਜਿਹੜੇ ਦੂਜੀ ਲੈਂਗੁਏਜ ਦੇ ਵਿੱਚ ਬਾਬਾ ਜੀ ਦੇ ਮਿਲਦੇ ਹੀ ਨਹੀਂ। ਕਿਵੇਂ ਪੜ੍ਹੋਗੇ ਉਹਨਾਂ ਨੂੰ? ਗਿਆਨ ਕਰਕੇ ਆਪਾਂ ਸ਼ਬਦ ਪੜ੍ਹਦੇ ਹਾਂ। ਚਲੋ ਰਹੋ ਵਿਚਾਰ ਇਹ ਆਪ ਜੀ ਦੇ ਨਾਲ ਫਿਰ ਮੈਂ ਕਦੇ ਸਾਂਝੀ ਕਰਾਂਗਾ। ਸੁਣੀਐ ਨਹੀਂ ਪੜ੍ਹਨਾ, ਸੁਣਿਆ ਐ ਦੀ ਆਵਾਜ਼ ਸੁਣ, ਨਾਲੇ ਦੇ ਉੱਪਰ ਥੋੜੀ ਜਿਹੀ ਇਹ ਦੀ ਆਵਾਜ਼ ਲੱਗੀ ਜਿਹੜੀ ਸਿਆਹੀ ਲੱਗੀ ਹੋਈ ਹੈ। ਸੁਣਿਆ ਸਿੱਧ ਪੀਰ ਸੁਰਨਾਥ। ਸੁਣਿਆ ਦਾ ਆਖਰੀ ਅਰਥ ਹੈ ਜੀ ਨਾਮ ਨੂੰ ਸੁਣਨਾ, ਨਾਮ ਦੇ ਵਿੱਚ ਸੁਰਤ ਜੋੜਨੀ, ਵਾਹਿਗੁਰੂ ਜੀ ਦੇ ਸ਼ਬਦ ਦੇ ਵਿੱਚ ਸੁਰਤ ਜੋੜਨੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਹੜੀਆਂ ਵੱਡੀਆਂ ਵੱਡੀਆਂ ਅਵਸਥਾਵਾਂ ਜਿਹੜੀਆਂ ਨੇ ਸਿੱਧ ਪੁਰਸ਼ ਜਿਹੜੇ ਨੇ ਪ੍ਰਾਪਤ ਕਰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਧੁਨ ਅੰਦਰੋਂ ਨਾਮ ਸੁਣ ਕੇ ਜਿਹੜੇ ਗੁਰਮੁਖ ਸੁਣਦੇ ਹਨ ਪਰਮੇਸ਼ਰ ਵਾਹਿਗੁਰੂ ਜੀ ਦਾ ਧੁਰ ਅੰਦਰੋਂ ਨਾਮ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਸੁਣਨ ਕਰਕੇ ਸੁੱਤੇ ਸਿੱਧ ਹੀ ਇਹ ਜਿਹੜੀਆਂ ਅਵਸਥਾਵਾਂ ਨੇ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ ਹਨ।
ਕਿਹਨਾਂ ਨੂੰ? ਜਿਹੜੇ ਵਾਹਿਗੁਰੂ ਪ੍ਰਭੂ ਪਰਮੇਸ਼ਰ ਦਾ ਧੁਰ ਅੰਦਰੋਂ ਨਾਮ ਸੁਣਦੇ ਹਨ, ਜਿਨ੍ਹਾਂ ਦੀ ਸ਼ਬਦ ਦੇ ਵਿੱਚ ਸੁਰਤ ਜੁੜਦੀ ਹੈ। ਬਾਬਾ ਜੀ ਕਹਿੰਦੇ ਨੇ ਧੁਰ ਅੰਦਰੋਂ ਇਹ ਅਵਸਥਾਵਾਂ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ ਹਨ। ਬਾਬਾ ਜੀ ਕਹਿੰਦੇ ਨੇ ਸੁਣਿਆ ਸਿੱਧ, ਸਿੱਧ ਦਾ ਅੱਖਰੀ ਅਰਥ ਹੁੰਦਾ ਹੈ ਜੋਗੀ ਜੀ, ਪੀਰ, ਪੀਰ ਇਸਲਾਮ ਮਤ ਦਾ, ਮੁਸਲਮਾਨੀ ਮਤ ਦਾ ਕਹਿ ਲਈਏ ਪੀਰ ਕਹਿੰਦੇ ਨੇ ਜਿਹੜਾ ਪੁੱਗਿਆ ਹੋਵੇ, ਕਮਾਈ ਕੀਤੀ ਹੋਵੇ, ਬੜਾ ਉੱਚਾ ਦਰਜਾ ਹੋਵੇ। ਸੁਰ, ਸੁਰ ਕਹਿੰਦੇ ਨੇ ਦੇਵਤਿਆਂ ਨੂੰ, ਨਾਥ, ਨਾਥ ਮਤ ਵਾਲੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਧੁਰ ਅੰਦਰੋਂ ਕੋਈ ਨਾਮ ਸੁਣਦਾ ਏ, ਨਾਮ ਦੀ ਇੰਨੀ ਬਰਕਤ ਹੈ, ਇੰਨੀ ਰਹਿਮਤ ਹੈ, ਧੁਰ ਅੰਦਰੋਂ ਸੁਣ ਕੇ ਆ ਜਿਹੜੇ ਪੀਰ ਵੇਖਦੇ ਹਨ, ਦੇਵਤੇ ਵੇਖਦੇ ਹਨ, ਸਿੱਧ ਵੇਖਦੇ ਹਨ, ਨਾਥ ਵੇਖਦੇ ਨੇ। ਬਾਬਾ ਜੀ ਕਹਿੰਦੇ ਨੇ ਧੁਰ ਨਾਮ ਸੁਣਨ ਕਰਕੇ ਸੁੱਤੇ ਸਿੱਧ ਹੀ ਇਹ ਅਵਸਥਾਵਾਂ, ਇਹ ਪਦਵੀਆਂ ਨਾਮ ਸੁਣਨ ਵਾਲੇ ਨੂੰ ਪ੍ਰਾਪਤ ਹੋ ਜਾਂਦੀਆਂ ਹਨ। ਆਖੋ ਸਤਨਾਮ।
ਵਾਹਿਗੁਰੂ।
ਸੁਣਿਆ ਸਿੱਧ ਪੀਰ ਸੁਰਨਾਥ। ਅੱਗੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਸੁਣਿਆ ਧਰਤ ਧਵਲ ਆਕਾਸ਼। ਬਹੁਤ ਲੋਕੀ ਗੱਲ ਕਰਦੇ ਨੇ, ਬਹੁਤ ਗੱਲਾਂ ਕਰਦੇ ਨੇ, ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸ਼ਬਦ ਸੁਣਨ ਕਰਕੇ, ਨਾਮ ਸੁਣਨ ਕਰਕੇ ਜਿੰਨੀ ਵੀ ਸ੍ਰਿਸ਼ਟੀ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਬਣਾਈ, ਨਾਮ ਸੁਣਨ ਵਾਲਾ ਇਹਨਾਂ ਦੇ ਸਾਰੇ ਭੇਤ ਜਾਣ ਜਾਂਦਾ ਹੈ ਜੀ, ਸਾਰੇ ਭੇਤ ਜਾਣ ਜਾਂਦਾ ਹੈ ਜਿਹੜਾ ਧੁਰ ਅੰਦਰੋਂ ਨਾਮ ਸੁਣਦਾ ਹੈ। ਸੁਣਿਆ ਧਰਤ ਧਵਲ ਆਕਾਸ਼, ਨਾਮ ਸੁਣਨ ਵਾਲਾ। ਲੋਕ ਜਿਹੜੇ ਨੇ ਉਹ ਕਈ ਮਨੌਤਾਂ ਮੰਨਦੇ ਨੇ, ਉਹ ਕਹਿੰਦੇ ਨੇ ਧੋਲੇ ਬਲਦ ਨੇ ਇਸ ਧਰਤੀ ਨੂੰ ਚੁੱਕਿਆ ਹੋਇਆ ਹੈ, ਪਰ ਬਾਬਾ ਜੀ ਕਹਿੰਦੇ ਨੇ ਜਿਹੜਾ ਧੁਰੋਂ ਨਾਮ ਸੁਣ ਲੈਂਦਾ ਹੈ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਧਰਤੀ ਕਿਸ ਦੇ ਸਹਾਰੇ ਖਲੋਤੀ ਹੋਈ ਹੈ, ਕਿਹਦੇ ਸਹਾਰੇ ਟਿਕੀ ਹੋਈ ਹੈ। ਇਹਦੀ ਗੱਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜ ਪ੍ਰਵਾਨ ਵਾਲੀ ਪੌੜੀ ਦੇ ਵਿੱਚ ਕਰਨਗੇ ਜੀ। ਉਹਦੇ ਵਿੱਚ ਬਾਬਾ ਜੀ ਕਹਿੰਦੇ ਨੇ ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੈ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ, ਤਲੈ ਕੌਣ ਜੋਰ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣਗੇ ਤੁਸੀਂ ਕਹਿੰਦੇ ਧੋਲੇ ਬਲਦ ਨੇ ਸਿਰ ਤੇ ਸਿੰਗ ਦੇ ਉੱਤੇ ਇਹ ਧਰਤੀ ਟਿਕਾਈਏ। ਬਾਬਾ ਜੀ ਕਹਿੰਦੇ ਨੇ ਫਿਰ ਅੱਗੇ ਦੱਸੋ ਉਹ ਬਲਦ ਕਿੱਥੇ ਖਲੋਤਾ ਹੋਇਆ ਏ? ਫਿਰ ਉਹ ਕਹਿੰਦੇ ਨੇ ਉਹ ਫਿਰ ਧਰਤੀ ਥੱਲੇ, ਕਹਿੰਦੇ ਨੇ ਇੰਜ ਤੇ ਗੱਲ ਚੱਲਦੀ ਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜਾ ਨਾਮ ਨੂੰ ਸੁਣ ਲੈਂਦਾ ਏ, ਅਸਲ 'ਚ ਨਾਮ ਸੁਣਨ ਕਰਕੇ ਉਸ ਨੂੰ ਇਹ ਪਤਾ ਲੱਗ ਜਾਂਦਾ ਏ ਧਰਤੀ ਕਿਸੇ ਧੋਲੇ ਬਲਦ ਦੇ ਸਿੰਗਾਂ ਦੇ ਉੱਪਰ ਨਹੀਂ, ਧਰਤੀ ਜਿਹੜੀ ਹੈ ਵਾਹਿਗੁਰੂ ਜੀ ਦੇ ਨਿਯਮ ਦੇ ਵਿੱਚ, ਧਰਮ ਦੇ ਵਿੱਚ ਟਿਕੀ ਹੋਈ ਹੈ। ਆਖੋ ਸਤਨਾਮ।
ਵਾਹਿਗੁਰੂ।
ਨਾਮ ਦੇ ਨਾਲ ਅੰਦਰੋਂ ਧੁਰ ਅੰਦਰੋਂ ਨਾਮ ਸੁਣਨ ਦੇ ਨਾਲ ਵਾਹਿਗੁਰੂ ਜੀ ਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਧਰਤ, ਧਵਲ, ਆਕਾਸ਼, ਇੰਜ ਅਰਥ ਕਰ ਲਈਏ ਆਪਾਂ। ਧਰਤ ਕਹਿ ਲਈਏ ਧਰਤੀ ਜੀ, ਧਵਲ ਕਹਿ ਲਈਏ ਧਰਤੀ ਦੇ ਥੱਲੇ ਕਹਿੰਦੇ ਨੇ, ਹਾਂਜੀ, ਪਾਤਾਲ ਕਹਿ ਲਈਏ ਆਪਾਂ ਆਕਾਸ਼, ਇੰਜ ਕਹਿ ਲਈਏ ਸੁਰਗ ਮਛ ਪਿਆਲੇ, ਤਿੰਨਾਂ ਦੀ ਗੱਲ ਕਰ ਦਿੱਤੀ। ਇਹ ਅਰਥ ਆਪਾਂ ਕਰੀਏ ਨਾਲ। ਬਾਬਾ ਜੀ ਕਹਿੰਦੇ ਨੇ ਨਾਮ ਸੁਣਨ ਦੇ ਨਾਲ ਪਤਾ ਲੱਗ ਜਾਂਦਾ ਉਹ ਪਰਮੇਸ਼ਰ ਸਾਰੀ ਥਾਵਾਂ ਤੇ ਤਿੰਨਾਂ ਲੋਕਾਂ ਦੇ ਵਿੱਚ ਹੀ ਰਮਿਆ ਹੋਇਆ ਹੈ ਜੀ, ਸਾਰੀ ਥਾਵਾਂ ਤੇ ਰਮਿਆ ਹੋਇਆ ਹੈ। ਸੁਣਿਆ ਧਰਤ, ਧਵਲ, ਆਕਾਸ਼, ਇੰਨੀ ਨਾਮ ਦੇ ਵਿੱਚ ਬਰਕਤਾਂ ਨੇ, ਇੰਨੀ ਰਹਿਮਤਾਂ ਨੇ। ਧੁਰ ਅੰਦਰੋਂ ਟਿਕ ਕੇ ਜਿਹੜੇ ਬੰਦਗੀ ਕਰਦੇ ਹਨ। ਸੁਣਿਆ ਦੀਪ, ਲੋ, ਪਾਤਾਲ, ਪਰਮੇਸ਼ਰ ਦਾ ਨਾਮ ਸੁਣਨ ਕਰਕੇ ਦੀਪ ਕਹਿੰਦੇ ਨੇ ਜੀ ਜਿਨ੍ਹਾਂ ਨੂੰ ਟਾਪੂ ਕਿਹਾ ਜਾਂਦਾ ਹੈ, ਜਿਹਦੇ ਚਾਰੇ ਪਾਸੇ ਪਾਣੀ ਹੁੰਦਾ ਹੈ। ਬਾਬਾ ਜੀ ਕਹਿੰਦੇ ਨੇ ਦੀਪ, ਲੋ, ਲੋਕ, ਪਾਤਾਲ ਸਾਰੇ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਸੁਣਨ ਕਰਕੇ ਬਾਬਾ ਜੀ ਕਹਿੰਦੇ ਨੇ ਇਹਨਾਂ ਸਾਰਿਆਂ ਦੀ ਸਮਝ ਪੈ ਜਾਂਦੀ ਹੈ, ਸਾਰਿਆਂ ਦੀ ਸਮਝ ਪੈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਦੀਪ, ਲੋ, ਪਾਤਾਲ, ਇਹਨਾਂ ਸਾਰਿਆਂ ਦੀ ਸਮਝ ਪੈ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਨਾਮ ਸੁਣਨ ਕਰਕੇ ਹੈ। ਹੁਣ ਦੁਨੀਆ ਦੇ ਲੋਕ ਜਿਹੜੇ ਨੇ ਉਹ ਕਿਤੇ ਸੱਤ ਪਤਾਲ ਦੀ ਗੱਲ ਕਰਦੇ ਨੇ। ਦੇਖੋ ਸ਼ਬਦ ਵਿੱਚ ਕਿੰਨੀ ਰਹਿਮਤਾਂ ਨੇ, ਕਿੰਨੀਆਂ ਬਖਸ਼ਿਸ਼ਾਂ ਨੇ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਜਾ ਕੇ ਪੌੜੀ ਦੇ ਵਿੱਚ ਬਾਬਾ ਜੀ ਸਮਝਾਉਂਦੇ, ਤਿੱਥੈ ਖੰਡ ਮੰਡਲ ਵਰਭੰਡ ਜੇ ਕੋ ਕਥੈ ਤਾਂ ਅੰਤ ਨਾ ਤਿੱਥੈ ਲੋ ਲੋ ਜੇ ਜੇ ਹੁਕਮ ਤਿਵੈ ਤਿਵ ਕਾਰ। ਹੁਣ ਬਾਬਾ ਜੀ ਕੋਲ ਕਿਹੜੀ ਦੂਰਬੀਨ ਹੈ? ਬਾਬਾ ਜੀ ਇੰਨੇ ਖੰਡ ਬ੍ਰਹਿਮੰਡ ਵੇਖਦੇ ਪਏ ਨੇ, ਕਿਹੜੀ ਦੂਰਬੀਨ ਹੈ ਜੀ? ਕਿੰਨੀ ਨਾਮ ਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਤਾਕਤ ਹੈ। ਕੀ ਹੈ ਬਾਬਾ ਜੀ ਕੋਲ? ਦੂਰਬੀਨ ਹੈ ਕੋਈ? ਨਾਮ ਵਿੱਚ ਇੰਨੀਆਂ ਬਰਕਤਾਂ ਨੇ। ਬਾਬਾ ਜੀ ਕਹਿੰਦੇ ਨੇ ਲੋਕੀ ਕਹਿੰਦੇ ਹਨ ਸੱਤ ਪਤਾਲ ਸੱਤ ਆਕਾਸ਼ਾਂ ਦੀ ਗੱਲ ਕਰਦੇ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਤੀ ਤੇ ਬੈਠੇ ਹੋਏ ਵੀ ਕਹਿੰਦੇ ਨੇ ਨਹੀਂ, ਸੱਤ ਪਤਾਲ ਸੱਤ ਆਕਾਸ਼ ਨਹੀਂ, ਪਾਤਾਲਾ ਪਾਤਾਲ ਲੱਖ ਆਕਾਸਾਂ ਆਕਾਸ। ਆਖੋ ਸਤਨਾਮ। ਧੁਰ ਅੰਦਰੋਂ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਸੁਣਨ ਕਰਕੇ ਸੁਰਤ ਜਦੋਂ ਮਾਲਕ ਦੇ ਚਰਨਾਂ ਸਾਰੇ ਭੇਤਾਂ ਦਾ ਪਤਾ ਲੱਗ ਗਿਆ, ਅੰਦਰੋਂ ਬ੍ਰਹਮ ਗਿਆਨ ਪ੍ਰਗਟ ਹੁੰਦਾ ਹੈ ਜੀ, ਸਭ ਕੁਝ ਪਤਾ ਲੱਗ ਜਾਂਦਾ ਹੈ। ਇੰਜ ਕਹਿੰਦੇ ਨਾਮ ਜਪਣ ਵਾਲਾ ਹੋਵੇ, ਸੁਰਤ ਮਾਲਕ ਦੇ ਸ਼ਬਦ ਵਿੱਚ ਜੁੜੀ ਹੋਵੇ, ਇੱਕ ਇੱਥੇ ਬੈਠਿਆ ਹੋਵੇ, ਇੱਕ ਕੋਹਾਂ ਕਿਲੋਮੀਟਰ ਦੂਰ ਬੈਠਿਆ ਹੋਵੇ, ਹਜ਼ਾਰਾਂ ਕਿਲੋਮੀਟਰ ਦੂਰ ਬੈਠਿਆ ਹੋਵੇ, ਦੋਵਾਂ ਦੀ ਸੁਰਤ ਨਾਮ ਵਿੱਚ ਜੁੜੀ ਹੋਈ ਹੈ। ਹਜ਼ਾਰਾਂ ਕੋਹਾਂ ਤੇ ਦੂਰ ਦੂਰ ਬੈਠੇ ਹੋਏ ਵੀ ਇੱਕ ਦੂਜੇ ਨਾਲ ਗੱਲਾਂ ਕਰੀ ਜਾਂਦੇ ਨੇ, ਉਹ ਸੁਰਤ ਰਾਹੀਂ ਇੱਕ ਦੂਜੇ ਦੇ ਨਾਲ ਗੱਲਾਂ ਕਰੀ ਜਾਂਦੇ ਹਨ।
ਇੱਕ ਉਦਾਹਰਣ ਗੁਰੂ ਨਾਨਕ ਦੇਵ ਜੀ ਮਹਾਰਾਜ, ਅਨੇਕਾਂ ਹੀ ਉਦਾਹਰਨ ਨੇ ਇਤਿਹਾਸ ਦੇ ਵਿੱਚੋਂ। ਜਨਮ ਸਾਖੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਚ ਹੋਏ। ਮੈਂ ਦੇਖੋ, ਨਾਮ ਸੁਣਨ ਵਾਲਾ ਜਿਹੜਾ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਗਿਆ, ਸ਼ਬਦ ਨੂੰ ਸੁਣਦਾ ਹੈ, ਦੂਜਾ ਵੀ ਅਭਿਆਸੀ ਹੋਵੇ। ਬਾਬਾ ਜੀ ਕਹਿੰਦੇ ਨੇ ਦੋਵੇਂ ਆਪਸ 'ਚ ਬੈਠੇ ਬੈਠੇ ਸੁਰਤ ਰਾਹੀਂ ਗੱਲਾਂ ਕਰਦੇ ਰਹਿੰਦੇ ਹਨ, ਦੂਰ ਬੈਠੇ ਬੈਠੇ ਵੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨਾ ਮਿੱਠਨ ਕੋਟ ਗਏ ਬਾਬਾ ਜੀ, ਗੁਰੂ ਨਾਨਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਹੁਣ ਮਿੱਠਨ ਕੋਟ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਮੀਆਂ ਮਿੱਠਾ ਫਕੀਰ ਮਿਲਦਾ ਹੈ ਜੀ। ਮੀਆਂ ਮਿੱਠਾ ਫਕੀਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਿਲਦਾ ਏ, ਅਜੇ ਮੇਲ ਨਹੀਂ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂਦੇ ਪਏ ਨੇ, ਉਹ ਆਪਣੇ ਸਥਾਨ ਤੇ ਬੈਠਿਆ ਹੋਇਆ ਏ ਤੇ ਆਪਣੇ ਨਾਲ ਜਿਹੜੇ ਚੇਲੇ ਨੇ ਉਹਨਾਂ ਨੂੰ ਕਹਿੰਦਾ ਏ, ਕਹਿੰਦੇ ਉਹ ਸਾਹਮਣੇ ਜਿਹੜਾ ਹੈ ਨਾਨਕ ਫਕੀਰ ਆਉਂਦਾ ਪਿਆ, ਨਾਨਕ ਫਕੀਰ ਭਲਾ ਹੈ, ਪਰ ਆ ਲੈਣ ਦੇ। ਉਹ ਸ਼ਬਦ ਵਰਤਦਾ ਹੈ, ਪਰ ਆ ਲੈਣ ਦਿਓ, ਇੰਜ ਨਿਤਾਰ ਕੇ ਰੱਖ ਦੇਗਾ, ਇੰਜ ਉਤਾਰ ਕੇ ਰੱਖ ਦੇਗਾ ਜਿਵੇਂ ਦੁੱਧ ਦੇ ਉੱਪਰੋਂ ਮਲਾਈ ਲਾਹੀ ਹੁੰਦੀ ਹੈ। ਸ਼ਬਦ ਉਹਨੇ ਵਰਤੇ, ਆ ਲੈਣ ਦਿਓ, ਇੰਜ ਨਿਤਾਰ ਕੇ ਰੱਖ ਦੇਗਾ ਜਿਵੇਂ ਦੁੱਧ ਉੱਤੋਂ ਮਲਾਈ ਲਾਹੀ ਹੁੰਦੀ ਹੈ। ਹੁਣ ਅਜੇ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਨਹੀਂ, ਦੂਰ ਹੈ, ਅਜੇ ਮੁਲਾਕਾਤ ਨਹੀਂ ਬਾਬਾ ਜੀ ਦੇ ਨਾਲ ਹੋਈ। ਕਹਿੰਦੇ ਨੇ ਜਦੋਂ ਇੰਨੇ ਸ਼ਬਦ ਇਹ ਉੱਥੋਂ ਵਰਤਦਾ ਹੈ, ਇੱਧਰ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਕਰਾ ਪੈਂਦੇ ਹਨ। ਭਾਈ ਮਰਦਾਨਾ ਜੀ ਕਹਿੰਦੇ ਨੇ ਸਤਿਗੁਰੂ ਜੀ ਕਿਉਂ ਮੁਸਕਰਾਏ? ਕਹਿੰਦੇ ਨੇ ਮਰਦਾਨਿਆ, ਆ ਮੀਆਂ ਮਿੱਠਾ ਬੈਠਿਆ ਆਵਾਜ਼ਾਂ ਮਾਰਦਾ ਹੈ। ਆਖੋ ਸਤਨਾਮ
ਵਾਹਿਗੁਰੂ।
ਮੀਆਂ ਮਿੱਠਾ ਜਿਹੜਾ ਹੈ ਬੈਠਿਆ ਆਵਾਜ਼ ਮਾਰਦਾ ਹੈ। ਕਹਿੰਦੇ ਨੇ ਸਤਿਗੁਰੂ ਜੀ ਕੀ ਆਵਾਜ਼ ਮਾਰਦਾ ਹੈ? ਉਹ ਕਹਿੰਦਾ ਹੈ, ਕਹਿੰਦੇ ਨੇ ਨਾਨਕ ਫਕੀਰ ਭਲਾ ਹੈ, ਆ ਰਿਹਾ ਹੈ। ਕਹਿੰਦੇ ਨੇ ਇੰਜ ਨਿਤਾਰ ਕੇ ਰੱਖ ਦਿਆਂਗਾ ਜਿਵੇਂ ਦੁੱਧ ਉੱਤੋਂ ਮਲਾਈ ਲਾਹੀ ਹੁੰਦੀ ਹੈ। ਫਿਰ ਸਤਿਗੁਰੂ ਜੀ ਅੱਗੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਰਦਾਨਿਆਂ ਵੇਖ ਰੰਗ ਅੱਜ ਕਰਤਾਰ ਦੇ, ਇੰਜ ਨਿਚੋੜ ਕੇ ਰੱਖਦੇ ਨੇ ਜਿਵੇਂ ਨਿੰਬੂ ਨਿਚੋੜੀਦਾ ਏ। ਕਹਿੰਦੇ ਨੇ ਜਦੋਂ ਇੰਨੇ ਸ਼ਬਦ ਉਸਨੇ ਕਹੇ ਨਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਹੇ, ਦੇਖੋ ਅਜੇ ਮਿਲੇ ਨਹੀਂ ਇੱਕ ਦੂਜੇ ਨੂੰ, ਸੁਰਤ ਰਾਹੀਂ ਗੱਲਾਂ ਹੁੰਦੀਆਂ ਪਈਆਂ ਨੇ, ਮਿਲੇ ਨਹੀਂ, ਉਹ ਆਪਣੇ ਸਥਾਨ ਤੋਂ ਖੜਾ ਹੋ ਗਿਆ ਜੀ, ਮੀਆਂ ਮਿੱਠਾ ਖੜਾ ਹੋ ਗਿਆ, ਆਪਣੇ ਜਿੱਥੇ ਬੈਠਿਆ ਸੀ ਉਹ ਖੜਾ ਹੋ ਗਿਆ। ਖੜਾ ਹੋ ਕੇ ਕਹਿੰਦਾ ਆਪਣੇ ਚੇਲਿਆਂ ਨੂੰ, ਚਲੋ ਗੁਰੂ ਨਾਨਕ ਦੇ ਚਰਨਾਂ ਵਿੱਚ ਚੱਲਦੇ ਹਾਂ। ਹੁਣ ਚੇਲੇ ਕਹਿੰਦੇ ਹਨ ਆਪਣੇ ਉਸ ਨੂੰ ਮੀਆਂ ਮਿੱਠਾ ਜੀ ਨੂੰ ਕਹਿੰਦੇ ਨੇ, ਕਹਿੰਦੇ ਨੇ ਤੁਸੀਂ ਕਹਿੰਦੇ ਸੀ ਮਿਲ ਲੈਣ ਦਿਓ, ਇੰਜ ਲਾ ਕੇ ਰੱਖ ਦਿਆਂਗਾ ਜਿਵੇਂ ਮਲਾਈ ਤੋਂ, ਦੁੱਧ ਤੋਂ ਮਲਾਈ ਲਾਹੀਦੀ ਏ। ਪਰ ਕੀ ਗੱਲ, ਉਹ ਕਹਿੰਦੇ ਨੇ ਉਸਨੇ ਬਹੁਤ ਅੱਗੇ ਦੇ ਸ਼ਬਦ ਕਹੇ ਨੇ, ਕੀ ਕਹਿੰਦੇ ਨੇ? ਉਹ ਕਹਿੰਦਾ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਰੱਖ ਦਿਆਂਗੇ। ਚਲੋ ਗੁਰੂ ਨਾਨਕ ਦੇ ਚਰਨਾਂ 'ਚ ਚੱਲੀਏ। ਕਿਉਂ? ਇਸ ਕਰਕੇ ਕਿ ਦੁੱਧ ਹੋਵੇ, ਦੁੱਧ ਦੇ ਉੱਪਰੋਂ ਮਲਾਈ ਲਾਹ ਲਈਏ, ਦੁੱਧ ਫਿਰ ਵੀ ਘਰ ਦੇ ਵਿੱਚ ਕੰਮ ਆਉਂਦਾ ਏ। ਜੇ ਨਿੰਬੂ ਨੂੰ ਨਿਚੋੜ ਦਈਏ ਤੇ ਫਿਰ ਉਹ ਫੋਕ ਹੀ ਰਹਿ ਜਾਂਦਾ ਏ ਜੀ। ਆਖੋ ਸਤਨਾਮ।
ਵਾਹਿਗੁਰੂ।
ਉਹ ਫੋਕ ਰਹਿ ਜਾਂਦਾ ਏ, ਕਿਸੇ ਵੀ ਕੰਮ ਦਾ ਨਹੀਂ ਹੈ। ਹੁਣ ਦੇਖੋ ਇਹ ਕੀ ਹੈ, ਸ਼ਬਦ ਹੈ। ਉਸ ਦੇ ਰਾਹੀ ਦੂਰ ਦੂਰ ਨੇ, ਅਜੇ ਮਿਲੇ ਨਹੀਂ, ਪਰ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਪਏ ਨੇ। ਉਹ ਸੱਚਮੁੱਚ ਆਪਣੇ ਚੇਲਿਆਂ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਆ ਕੇ ਝੁਕਿਆ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਉਹੀ ਸਮਝਾਉਂਦੇ ਨੇ, ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਸੁਣਨ ਕਰਕੇ ਇਹੋ ਜਿਹਾ ਗਿਆਨ ਪ੍ਰਾਪਤ ਹੁੰਦਾ ਹੈ। ਬਾਬਾ ਜੀ ਕਹਿੰਦੇ ਨੇ ਦੀਪਾਂ ਲੋਆਂ ਪਤਾਲਾਂ ਦਾ ਸਾਰਾ ਗਿਆਨ ਨੂੰ ਪਤਾ ਲੱਗ ਜਾਂਦਾ ਹੈ, ਸਾਰਿਆਂ ਦਾ ਭੇਤ ਪਤਾ ਲੱਗ ਜਾਂਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਸੁਣਿਆ ਦੀਪ ਲੋ, ਇਹਦੇ ਅਗੇਤਰ ਜਿਹੜਾ ਹੈ ਐੜਾ ਲੱਗਿਆ, ਇਹਨੂੰ ਲੋਆ ਨਹੀਂ ਪੜਨਾ ਹੈ, ਲੋ, ਇਹਨੂੰ ਉਹ ਜਿਹੜਾ ਸ਼ਬਦ ਪੜਨਾ ਹੈ ਲੋ ਸ਼ਬਦ ਪੜਨਾ ਹੈ ਇਸ ਨੂੰ। ਹਾਂਜੀ, ਸੁਣਿਆ ਦੀਪ ਲੋ ਪਾਤਾਲ, ਪਤਾਲ ਵੀ ਨਹੀਂ ਪੜਨਾ, ਪਾਤਾਲ। ਅੱਗੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਸੁਣਿਆ ਪੋਹ ਨਾ ਸਕੈ, ਇਹਨੂੰ ਪੋਹੇ ਨਹੀਂ ਪੜਨਾ, ਠੀਕ ਹੈ ਜੀ, ਪੋਹ ਪੜਨਾ ਇਸ ਨੂੰ। ਸੁਣਿਆ ਪੋਹ ਨਾ ਸਕੈ ਕਾਲ। ਪਰਮੇਸ਼ਰ ਜੀ ਦਾ ਨਾਮ ਸੁਣਨ ਕਰਕੇ, ਵਾਹਿਗੁਰੂ ਜੀ ਦੇ ਨਾਮ ਸੁਣਨ ਕਰਕੇ ਬਾਬਾ ਜੀ ਕਹਿੰਦੇ ਨੇ ਜਿਹੜਾ ਮੌਤ ਹੈ, ਕਾਲ ਕਹਿੰਦੇ ਨੇ ਮੌਤ ਨੂੰ, ਬਾਬਾ ਜੀ ਕਹਿੰਦੇ ਨੇ ਉਸ ਦਾ ਭੈ ਵੀ ਮੁੱਕ ਜਾਂਦਾ ਏ, ਅਡੋਲਤਾ ਆ ਜਾਂਦੀ ਏ, ਅੰਦਰੋਂ ਡਰ ਮੁੱਕ ਜਾਂਦਾ ਏ, ਸਮੇਂ ਦਾ ਕਾਲ ਦਾ ਕੋਈ ਡਰ ਨਹੀਂ ਰਹਿੰਦਾ। ਬਾਬਾ ਜੀ ਕਹਿੰਦੇ ਕਿਸ ਕਰਕੇ? ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਧੁਰ ਅੰਦਰੋਂ ਨਾਮ ਸੁਣਨ ਕਰਕੇ। ਸੁਣਿਆ ਪੋ ਨਾ ਸਕੈ ਕਾਲ। ਅੱਗੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਨਾਨਕ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਨਾਨਕ ਭਗਤਾਂ ਸਦਾ ਵਿਗਾਸ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਭਗਤ ਨੇ, ਭਗਤ ਦਾ ਆਖਰੀ ਅਰਥ ਹੁੰਦਾ ਹੈ ਜੀ ਇਹ ਭਜ ਧਾਤੂ ਤੋਂ ਬਣਿਆ ਹੋਇਆ ਹੈ। ਭਗਤ ਦਾ ਅਰਥ ਹੁੰਦਾ ਹੈ ਭਜਣਾ, Simran ਕਰਨਾ, ਇਹ ਜਿਹੜੇ ਨੇ ਭਗਤ ਦੇ ਅਰਥ ਨੇ। ਬਾਬਾ ਜੀ ਕਹਿੰਦੇ ਨੇ ਭਗਤਾਂ ਦੇ ਮਨ ਦੇ ਵਿੱਚ ਸਦਾ ਹੀ ਵਿਗਾਸ ਖੇੜਾ ਰਹਿੰਦਾ। ਵਿਗਾਸ ਦਾ ਆਖਰੀ ਅਰਥ ਜੀ ਇੰਜ ਕਰ ਲਈਏ ਖੇੜਾ ਰਹਿੰਦਾ ਹੈ।
ਉਹ ਸਦਾ ਹੀ ਖੇੜੇ ਦੇ ਵਿੱਚ ਰਹਿੰਦੇ ਹਨ। ਇਹ ਖੇੜਾ ਉਹ ਨਹੀਂ ਇੱਕ ਦਿਨ ਦਾ ਹੋਵੇ, ਦੋ ਦਿਨ ਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਲ, ਦੋ ਸਾਲ ਦਾ, ਪੰਜ ਸਾਲ ਦਾ ਖੇੜਾ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਖੇੜਾ ਜਿਹੜਾ ਹੈ ਭਗਤਾਂ ਦੇ ਮਨ ਦੇ ਵਿੱਚ ਸਦੀਵ ਰਹਿਣ ਵਾਲਾ ਖੇੜਾ ਹੈ, ਸਦਾ ਰਹਿਣ ਵਾਲਾ। ਨਾਨਕ ਭਗਤਾ ਸਦਾ ਵਿਗਾਸ, ਸਦਾ ਹੀ ਵਿਗਾਸ ਰਹਿੰਦਾ ਹੈ, ਸਦਾ ਹੀ ਖੇੜਾ ਰਹਿੰਦਾ ਹੈ। ਇਹ ਨਹੀਂ ਅੱਜ ਆਇਆ ਤੇ ਕੱਲ ਨੂੰ ਚਲਿਆ ਗਿਆ, ਚਾਰ ਦਿਨਾਂ ਨਹੀਂ। ਬਾਬਾ ਜੀ ਕਹਿੰਦੇ ਸਦਾ ਹੀ। ਭਗਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਲਈ ਵੀ ਭਗਤ ਸ਼ਬਦ ਵਰਤਿਆ ਗਿਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਲਈ ਵੀ ਭਗਤ ਸ਼ਬਦ ਵਰਤਿਆ ਗਿਆ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਲਈ ਵੀ ਭਗਤ ਸ਼ਬਦ ਵਰਤਿਆ ਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਲਈ ਸ਼ਬਦ ਵਰਤਿਆ, ਜਨ ਨਾਨਕ ਭਗਤ ਦਰ ਤੁਲ ਸਮਸਰ ਬ੍ਰਹਮ ਜੀ, ਇਹ ਕਿਆ ਵਖਾਨੈ ਹਾਂ ਕੇ ਬਲ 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 ਸਦ ਬਲਿਹਾਰ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਲਈ ਸ਼ਬਦ ਵਰਤਦੇ ਨੇ, ਜੰਮਿਆ ਪੂਤ ਭਗਤ ਗੋਬਿੰਦ ਕਾ। ਸਾਹਿਬ ਜੀ ਕਹਿੰਦੇ ਨੇ ਭਗਤਾਂ ਦੇ ਮਨ ਦੇ ਵਿੱਚ ਸਦਾ ਹੀ ਵਿਗਾਸ ਰਹਿੰਦਾ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਜੀ ਨੂੰ ਬੰਨ੍ਹ ਕੇ ਹਾਥੀ ਦੇ ਵਿੱਚ ਸਾਹਮਣੇ ਸੁੱਟ ਦਿੱਤਾ, ਜਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਜੀ ਨੂੰ ਬੰਨ੍ਹ ਕੇ ਗੰਗਾ ਦੇ ਵਿੱਚ ਸੁੱਟ ਦਿੱਤਾ। ਸ਼ਬਦ ਉਚਾਰਨ ਕਰਦੇ ਨੇ ਗੰਗ ਗੁਸਾਇਨ ਗਹਿਰ ਗੰਭੀਰ, ਉਹਦੇ ਵਿੱਚ ਕਹਿੰਦੇ ਨੇ ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਕਹਿੰਦੇ ਨੇ ਐਸਾ ਵਿਗਾਸ ਹੈ ਜਿਹਨੂੰ ਕਦੇ ਕੋਈ ਮਿਟਾ ਹੀ ਨਹੀਂ ਸਕਦਾ। ਮੈਂ ਇੱਕ ਬੇਨਤੀ ਕਰਾਂ, ਆਉਣ ਵਾਲੀ ਅੱਠ ਤਰੀਕ ਨੂੰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆ ਦਾਸ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਇੱਕ ਨੂੰ ਆਰੇ ਨਾਲ ਚੀਰਿਆ ਜਾਂਦਾ ਹੈ, ਰੂੰ ਦੇ ਵਿੱਚ ਲੇਟ ਕੇ ਸਾੜਿਆ ਜਾਂਦਾ ਹੈ, ਇੱਕ ਨੂੰ ਦੇਗ ਦੇ ਵਿੱਚ ਉਬਾਲਿਆ ਜਾਂਦਾ ਹੈ। ਪਰ ਯਾਦ ਰੱਖਣਾ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਜੀ ਦੀ ਭਗਤੀ ਕਰਕੇ ਵਿਗਾਸ ਪੈਦਾ ਹੋ ਗਿਆ, ਸਰੀਰ ਨੂੰ ਤੇ ਮਿਟਾ ਸਕਦੇ ਨੇ, ਪਰ ਪਰਮੇਸ਼ਰ ਦੇ ਵਿਗਾਸ ਨੂੰ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਮਿਟਾ ਸਕਦੀ। ਆਖੋ ਸਤਨਾਮ।
ਵਾਹਿਗੁਰੂ।
ਮੌਤ ਸਾਹਮਣੇ ਜੀ ਬਾਬਾ ਜੀ ਕਹਿੰਦੇ ਸੁਣਿਆ ਪਹੁ ਨਾ ਸਕੈ ਕਾਲ, ਕੋਈ ਮੌਤ ਦਾ ਡਰ ਨਹੀਂ। ਪੁੱਛਦੇ ਨੇ ਆਰਾ ਸਾਹਮਣੇ ਹੈ, ਕੀ ਆਖਰੀ ਖੁਆਇਸ਼ ਹੈ? ਪਤਾ ਕੀ ਮੰਗਿਆ ਹੋਇਆ? ਕੀ ਮੰਗਿਆ ਭਾਈ ਸਾਹਿਬ ਜੀ ਹੁਣੇ ਨੇ, ਭਾਈ ਮਤੀ ਦਾਸ ਜੀ ਨੇ?
ਗੁਰੂ ਜੀ ਦੇ ਸਾਹਮਣੇ।
ਆਹ ਮੇਰਾ ਮੁਖ ਜਿਹੜਾ ਹੈ ਮੇਰੇ ਗੁਰੂ ਵੱਲ ਕਰ ਦੋ, ਬਸ ਮੇਰੀ ਇਹ ਖੁਆਇਸ਼ ਹੈ ਜੀ। ਆਖੋ ਸਤਨਾਮ।
ਵਾਹਿਗੁਰੂ।
ਕੋਈ ਖੌਫ ਨਹੀਂ ਮੌਤ ਦਾ। ਕਿਉਂ? ਧੁਰ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਚੁੱਕੇ ਹਨ। ਖੇੜਾ ਹੈ, ਕੋਈ ਚਿਹਰੇ ਦੇ ਉੱਪਰ ਏਦਾਂ ਭਾਵ ਨਹੀਂ ਡਰਦਾ ਹੋਵੇ। ਬਾਬਾ ਜੀ ਕਹਿੰਦੇ ਸਦਾ ਹੀ ਉਹਨਾਂ ਦੇ ਚਿਹਰੇ ਤੇ ਖੇੜਾ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਅਖੀਰ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਸੁਣਿਆ ਦੁੱਖ ਪਾਪ ਕਾ ਨਾਸ, ਸਦਾ ਹੀ ਖੇੜਾ ਰਹਿੰਦਾ, ਵਿਗਾਸ ਰਹਿੰਦਾ ਹੈ। ਯਾਦ ਰੱਖਣਾ, ਇਹ ਵਿਗਾਸ ਮੁਰਝਾਉਣ ਵਾਲੇ ਨੇ ਕਿਹਾ ਫੁੱਲ ਖਿੜਦਾ ਏ, ਫਿਰ ਕੀ ਹੁੰਦਾ ਹੈ ਜੀ? ਮੁਰਝਾ ਜਾਂਦਾ ਹੈ। ਜਵਾਨੀ ਆਉਂਦੀ ਹੈ, ਬੰਦਾ ਬੜਾ ਮਾਣ ਕਰਦਾ ਹੈ ਜਵਾਨੀ ਦਾ, ਸਮਝਦਾ ਹੀ ਕਿਸੇ ਨੂੰ ਕੁਛ ਨਹੀਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਵਾਨੀ ਦਾ ਮਾਣ ਨਾ ਕਰ, ਚਾਰ ਦਿਨ ਦੀ ਖੇਡ ਹੈ, ਬੁਢਾਪੇ ਨੇ ਮੁਰਝਾ ਕੇ ਰੱਖ ਦੇਣਾ ਹੈ। ਇਸ ਨੂੰ ਆਖੋ ਸਤਨਾਮ। ਬਾਬਾ ਜੀ ਨੇ ਤੇ ਫੁੱਲ ਦੇ ਨਾਲ ਤੁਲਨਾ ਦਿੱਤੀ, ਕਹਿੰਦੇ ਨੇ ਧਨ ਜੋਬਨ, ਗੁਰੂ ਨਾਨਕ ਬਾਬਾ ਜੀ ਦਾ ਸ਼ਬਦ ਹੈ, ਕਹਿੰਦੇ ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਚਾਰ ਦਿਨ ਦੀ ਮਿਆਦ ਹੈ, ਮੁਰਝਾ ਜਾਣਾ ਏ। ਵਿਧਾਤਾ ਦਾ ਨਿਯਮ ਹੈ ਕਿ ਜਨਮੰ ਤਾਂ ਮਰਨੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ। ਪਰ ਬਾਬਾ ਜੀ ਨੇ ਰੱਬ ਦੇ ਨਾਮ ਦਾ ਐਸਾ ਵਿਗਾਸ ਹੈ ਜਿਹੜਾ ਕਦੇ ਮੁਰਝਾਉਂਦਾ ਹੀ ਨਹੀਂ ਹੈ। ਨਾਨਕ ਭਗਤਾ ਸਦਾ ਵਿਗਾਸ। ਸੁਣਿਆ ਦੁੱਖ ਪਾਪ ਕਾ ਨਾਸ, ਜੇ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਧੁਰ ਅੰਦਰੋਂ ਸੁਣਦਾ ਏ ਜੁੜ ਕੇ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜ਼ਿੰਦਗੀ ਵਿੱਚ ਜਿੰਨੇ ਵੀ ਪਾਪ ਕੀਤੇ ਹੋਣ, ਜਿੰਨੇ ਵੀ ਗੁਨਾਹ ਕੀਤੇ ਹੋਣ, ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਸੁਣ ਕੇ ਸਾਰੇ ਦੁੱਖ ਤੇ ਪਾਪ ਨਾਸ ਹੋ ਜਾਂਦੇ ਹਨ, ਸਾਰੇ ਨਾਸ ਹੋ ਜਾਂਦੇ ਹਨ। ਸਨਾਤਨ ਧਰਮ ਦੇ ਵਿੱਚ ਕਰਮ ਦੀ ਗੱਲ ਕਰਦੇ ਨੇ ਜੀ। ਗੀਤਾ ਜਿਹੜੀ ਹੈ ਆਪ ਜੀ ਪੜ੍ਹਨਾ, ਗੀਤਾ ਜਿਹੜੀ ਪੜ੍ਹੀ ਜਾਂਦੀ ਹੈ ਕਰਮ ਫਿਲਾਸਫੀ ਹੈ, ਪਰ ਇੱਕ ਫਰਕ ਹੈ। ਉੱਥੇ ਕਹਿੰਦੇ ਨੇ ਜੋ ਕਰਮਾਂ ਦੇ ਵਿੱਚ ਹੈ ਉਹ ਭੋਗਿਆ ਜਾਏਗਾ, ਭੋਗਣਾ ਪਏਗਾ। ਇੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਆਪੇ ਬੀਜ ਆਪੇ ਖਾਓ। ਪਰ ਇੱਕ ਗੱਲ ਹੋਰ ਹੈ ਗੁਰੂ ਨਾਨਕ ਦੇ ਘਰ ਤੇ ਕੀ ਕਹਿੰਦੇ ਨੇ, ਜਿਹੜਾ ਧੁਰ ਅੰਦਰੋਂ ਨਾਮ ਦੇ ਨਾਲ ਜੁੜ ਗਿਆ, ਉਹਨੇ ਜ਼ਿੰਦਗੀ ਵਿੱਚ ਅੱਧ ਤੋਂ ਅੱਧ ਗੁਨਾਹ ਕੀਤਾ ਹੋਵੇ, ਜ਼ਿੰਦਗੀ ਵਿੱਚ ਇਹੋ ਜਿਹਾ ਕਰਮ ਕੋਈ ਨਾ ਹੋਵੇ ਜਿਹੜਾ ਉਹਨੇ ਆਪਣੀ ਜ਼ਿੰਦਗੀ 'ਚ ਨਾ ਕੀਤਾ ਹੋਵੇ, ਪਰ ਜਿਸ ਨੂੰ ਧੁਰ ਅੰਦਰੋਂ ਨਾਮ ਨਾਲ ਜੁੜ ਗਿਆ, ਬਾਬਾ ਜੀ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਐਸਾ ਹੈ, ਜਿਉਂ ਜਿਉਂ ਜੁੜੇਗਾ ਤਿਉਂ ਤਿਉਂ ਸੁਰਤ ਰਾਹੀਂ ਸਾਰੇ ਪਾਪ ਹੀ ਨਾਸ ਕਰਕੇ ਰੱਖ ਦੇਵੇਗਾ, ਸਾਰੇ ਪਾਪ ਹੀ ਦਗਧ ਹੋ ਜਾਣਗੇ, ਨਾਸ ਹੋ ਜਾਣਗੇ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹ ਜਿਹੜੀ ਅੱਠਵੀਂ ਪੌੜੀ ਸੀ, ਇਹਦੀ ਵਿਚਾਰ ਮੈਂ ਸਾਂਝੀ ਕੀਤੀ। ਕੱਲ੍ਹ ਨੂੰ ਇੱਕ ਦੋ।